ਸਰ, ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਟੱਲੇਵਾਲ ਗੁਰੂ ਘਰ ਆਏ ਹੋ, ਜਿੱਥੇ ਸੰਤ ਬਾਬਾ ਕਰਨੈਲ ਸਿੰਘ ਜੀ ਪਿਛਲੇ ਦਿਨ ਸੱਚਖੰਡ ਜਾ ਬਰਾਜੇ, ਕੀ ਕਹਿਣਾ ਚਾਹੋਗੇ?
ਅ, ਅੱਜ ਅਸੀਂ ਟੱਲੇਵਾਲ ਦੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਹਾਂ, ਕਿਉਂਕਿ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਅ, ਸੰਤ ਸੀਗੇ, ਸੰਤ ਮਹਾਂਪੁਰਸ਼ ਮਹਾਰਾਜ ਕਰਨੈਲ ਸਿੰਘ ਜੀ, ਉਹ ਸੱਚਖੰਡ ਵਾਸੀ ਹੋ ਗਏ ਨੇ। ਕੱਲ੍ਹ ਉਹਨਾਂ ਦੇ ਭੋਗ ਪਾਏ ਜਾਣੇ ਆ ਤੇ ਇਸ ਕਰਕੇ ਮੈਂ ਅੱਜ ਹਾਜ਼ਰੀ ਲਵਾਉਣ ਆਇਆ। ਔਰ ਇਸ ਗੱਲ ਦਾ ਸਾਨੂੰ ਬੜਾ ਸਕੂਨ ਆ ਕਿ ਸੰਤ ਮਹਾਂਪੁਰਸ਼ ਮਹਾਰਾਜ ਕਰਨੈਲ ਸਿੰਘ ਜੀ ਹੋਰਾਂ ਨੇ ਆਪਣੀ ਤਾ ਜ਼ਿੰਦਗੀ ਅ, ਮਨੁੱਖਤਾ ਦੀ ਸੇਵਾ ਲਈ ਲਾਈ। ਔਰ ਸਭ ਤੋਂ ਜਿਹੜੀ ਅਹਿਮ ਸੇਵਾ ਹੁੰਦੀ ਉਹ ਐਜੂਕੇਸ਼ਨ ਦੀ ਹੁੰਦੀ ਆ, ਜੋ ਮਹਾਰਾਜ ਕਰਨੈਲ ਸਿੰਘ ਜੀ ਹੋਰਾਂ ਨੇ ਬੱਚਿਆਂ ਨੂੰ, ਖਾਸ ਕਰਕੇ ਜਿਹੜੀਆਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਸੀ, ਅ, ਬੇਸ਼ੱਕ ਸਾਰੇ ਹੀ ਬੱਚਿਆਂ ਲਈ ਫੀਸ ਨਾਮ ਮਾਤਰ ਆ, ਬੜੀ ਥੋੜ੍ਹੀ ਫੀਸ ਆ, ਪਰ ਜਿਹੜੀਆਂ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਸੀ, ਬੀਐਡ ਕਰਨਾ ਚਾਹੁੰਦੀਆਂ ਸੀ, ਉਹਨਾਂ ਨੂੰ ਮਹਾਰਾਜ ਫ੍ਰੀ ਵੀ ਬੀਐਡ ਕਰਵਾ ਦਿੰਦੇ ਸੀ। ਤੇ ਅਨੇਕਾਂ ਅ, ਸੈਂਕੜੇ ਨਹੀਂ ਲੱਖਾਂ ਦੀ ਤਾਦਾਦ ਵਿੱਚ ਬੱਚੇ ਨੇ ਜਿਹੜੇ ਵੱਖ-ਵੱਖ ਅ, ਥਾਵਾਂ ਤੇ, ਵੱਖ-ਵੱਖ ਖੇਤਰਾਂ 'ਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੂਰੀ ਤਰ੍ਹਾਂ ਸੈਟਲ ਹੋਏ ਨੇ। ਔਰ ਮਹਾਰਾਜ ਕਰਨੈਲ ਸਿੰਘ ਜੀ ਹੋਰਾਂ ਦਾ ਅ, ਇਕੱਲਾ ਐਜੂਕੇਸ਼ਨ ਨਹੀਂ, ਹੈਲਥ ਦੇ ਵਿੱਚ ਵੀ ਬੜਾ ਵੱਡਾ ਯੋਗਦਾਨ ਸੀ। ਮੇਰੇ ਕਹਿਣ ਤੋਂ ਭਾਵ ਪੂਰੇ ਇਲਾਕੇ ਲਈ ਅ, ਵੱਡੀ ਸੇਵਾ ਨਿਭਾ ਰਹੇ ਸੀ ਤੇ ਉਹਨਾਂ ਦੇ ਅ, ਸੱਚਖੰਡ ਜਾਣ ਤੇ ਮੈਂ ਸਮਝਦਾ ਸਾਰੇ ਅ, ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਇਹ ਗੱਲ ਮਹਿਸੂਸ ਹੋਈ ਆ ਕਿ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਵੀ ਉਹ ਅੱਗੇ ਵੀ ਜਾਰੀ ਰਹਿਣ। ਸੋ ਜੋ ਅਗਲੇ ਮਹਾਂਪੁਰਸ਼ ਜਿਨ੍ਹਾਂ ਨੂੰ ਪਗੜੀ ਦੇ ਕੇ ਗਏ ਆ, ਭੁਪਿੰਦਰ ਸਿੰਘ ਜੀ, ਤੇ ਅਗਲੀਆਂ ਸੇਵਾਵਾਂ ਜਿਹੜੀਆਂ ਉਹ ਜਾਰੀ ਰੱਖਣਗੇ। ਸੋ ਮੈਂ ਉਹਨਾਂ ਨੂੰ ਨਤਮਸਤਕ ਹੁੰਦਾ, ਉਹਨਾਂ ਦੀਆਂ ਸੇਵਾਵਾਂ ਨੂੰ ਨਤਮਸਤਕ ਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।